ਨੰਬਰ ਫਰੀਦਕੋਟ ਦਾ।
ਹਾਂਜੀ।
ਮਾਡਲ ਕਿੰਨਾ ਇਹ?
ਮਾਡਲ 2012 ਜੀ।
ਅੱਛਾ, 12 ਮਾਡਲ ਹੈ।
ਹਾਂਜੀ।
ਕੰਡੀਸ਼ਨ ਤੇ ਸਾਰੇ ਓਰੀਜਨਲ ਹੈ ਜੀ?
ਹਾਂਜੀ, ਓਰੀਜਨਲ ਜੀ।
ਇਹ ਚੱਲ ਕਿੰਨਾ ਕੁ ਗਿਆ ਹੋਣਾ?
ਇਹ ਚੱਲਿਆ ਜੀ 1684 ਘੰਟੇ ਚੱਲਿਆ ਜੀ।
ਮਿੱਤਰੋ, 1684 ਘੰਟੇ ਚੱਲਿਆ ਹੋਇਆ, 12 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਹੈ।
ਹਾਂਜੀ।
ਇਹ ਪਾਰਟੀ ਕਿੰਮੀ ਦੇ ਨਾਮ ਹੋਊਗਾ ਜੀ?
ਇਹ ਫਸਟ ਪਾਰਟੀ ਹੈ ਜੀ।
ਫਸਟ ਪਾਰਟੀ ਦਾ ਨਾਮ ਹੈ।
ਹਾਂਜੀ।
ਕੰਡੀਸ਼ਨ ਦਾ ਇਹ ਓਰੀਜਨਲ ਹੈ ਸਾਰਾ?
ਸਾਰਾ ਓਰੀਜਨਲ ਹੈ ਜੀ।
ਲੈ ਮਿੱਤਰੋ, ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਹੈ। ਉਹ ਉਦਾਂ ਚੱਲ ਚਲਾਵੇ ਦਾ ਕਿਵੇਂ ਹੋਊਗਾ?
ਬਹੁਤ ਵਧੀਆ ਜੀ।
ਪੂਰੀ ਗਾਰੰਟੀ ਆ?
ਹਾਂਜੀ, ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਬੰਦਾ।
ਇਹ ਟਰੈਕਟਰ ਦੀ ਡਿਮਾਂਡ ਕੀ ਹੈ ਜੀ, ਕਿੰਨੇ ਕੁ ਦਾ ਦੇਣਾ?
ਡਿਮਾਂਡ ਹੈ ਜੀ 5.15 ਜੀ।
5,15,000?
ਹਾਂਜੀ।
15,000 ਤਾਂ ਉੱਪਰਲਾ ਸਿੱਧੀ ਡਿਸਕਾਊਂਟ ਹੋ ਜਾਊਗਾ, ਹੋਰ ਕਿੰਨਾ ਕੁ ਫਾਇਦਾ ਕਰੋਗੇ?
495 ਦੇ ਦੇਂਗੇ।
4,90,000 ਦੀ ਟਰੈਕਟਰ ਦਵਾ ਦਾਂਗੇ ਮਿੱਤਰੋ, ਫਟਾਫਟ ਆ ਜਾਓ। ਪਿੰਡ ਖਖਰਾਣਾ ਪੈ ਜਾਂਦਾ ਜੀ?
ਹਾਂਜੀ।
ਜ਼ਿਲ੍ਹਾ ਪੈ ਜਾਂਦਾ ਮੋਗਾ?
ਮੋਗਾ ਜੀ।
ਨੇੜੇ ਕਿਹੜੇ ਕਿਹੜੇ ਪਿੰਡ ਪੈ ਗਏ ਆਪਣੇ?
ਇਹ ਥੰਮਣ ਵਾਲਾ ਜੀ ਤੇ ਮੰਗੇ ਵਾਲਾ ਜੀ, ਇਧਰ ਮੇਸਰੀ ਆ ਦੂਜੇ ਪਾਸੇ ਰੋਡ ਦੇ ਵੱਡੇ ਦੇ।
ਓਕੇ, ਤੇ ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਸਰਦਾਰ ਮੀਤ ਸਿੰਘ ਸੇਖੋਂ ਹੋਰਾਂ ਦੇ ਘਰੇ ਟਰੈਕਟਰ ਖੜਾ ਹੈ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ, ਬਸ ਜਲਦੀ ਤੋਂ ਪਹਿਲਾ ਨੰਬਰ ਲਾ ਲਓ, ਡਾਇਲ ਕਰੋ ਕਰਾਂ ਫਟਾਫਟ ਜੇ ਆਹ ਟਰੈਕਟਰ ਘਰੇ ਲੈ ਜਾਣਾ।